ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Maa Boli Punjabi ਦੇ ਉੱਪਰ। ਅੱਜ ਅਸੀਂ ਪੜਾਂਗੇ ਪੰਜਾਬੀ ਗੁਰਮੁਖੀ ਲਿਪੀ ਦੇ ਉਹ ਤਿੰਨ ਅੱਖਰਾਂ ਬਾਰੇ ਜਿਨ੍ਹਾਂ ਨੂੰ ਅਸੀਂ ਦੁੱਤ ਅੱਖਰ ਕਹਿੰਦੇ ਹਾਂ। ਉਹ ਉਹ ਅੱਖਰ ਹਨ ਸਾਡੇ ਹਾਹਾ, ਰਾਰਾ ਤੇ ਵਾਵਾ। ਆਓ ਪੜ੍ਹਦੇ ਹਾਂ ਇਹਨਾਂ ਬਾਰੇ। ਪੰਜਾਬੀ ਭਾਸ਼ਾ ਵਿੱਚ ਦੁੱਤ ਅੱਖਰਾਂ ਦੀ ਗਿਣਤੀ ਤਿੰਨ ਹੈ। ਉਹ ਕਿਹੜੇ-ਕਿਹੜੇ ਹਨ? ਹਾਹਾ, ਰਾਰਾ ਤੇ ਵਾਵਾ। ਦੁੱਤ ਅੱਖਰ ਹੁੰਦੇ ਕੀ ਹਨ? ਪੰਜਾਬੀ ਵਿੱਚ ਜਦ ਦੋ ਅੱਖਰਾਂ ਨੂੰ ਇਕੱਠੇ ਬੋਲਣਾ ਹੋਵੇ ਤਾਂ ਇੱਕ ਅੱਖਰ ਨੂੰ ਦੂਸਰੇ ਅੱਖਰ ਦੇ ਪੈਰ ਵਿੱਚ ਅੱਧਾ ਪਾਇਆ ਜਾਂਦਾ ਹੈ। ਦੇਖੋ, ਪੰਜਾਬੀ ਵਿੱਚ ਜਦ ਦੋ ਅੱਖਰਾਂ ਨੂੰ ਇਕੱਠੇ ਬੋਲਣਾ ਹੋਵੇ ਤਾਂ ਇੱਕ ਅੱਖਰ ਨੂੰ ਦੂਸਰੇ ਅੱਖਰ ਦੇ ਪੈਰ ਵਿੱਚ ਅੱਧਾ ਪਾਇਆ ਜਾਂਦਾ ਹੈ। ਦੁੱਤ ਅੱਖਰ ਦੀ ਆਵਾਜ਼ ਪੂਰੇ ਅੱਖਰ ਨਾਲੋਂ ਅੱਧੀ ਹੁੰਦੀ ਹੈ। ਉਸ ਦੀ ਆਵਾਜ਼ ਜਿਹੜੀ ਆ ਪੂਰੇ ਅੱਖਰ ਦੇ ਨਾਲੋਂ ਅੱਧੀ ਹੁੰਦੀ ਹੈ। ਵਿਅੰਜਨ ਅਤੇ ਦੁੱਤ ਅੱਖਰ ਦੋਵੇਂ ਮਿਲ ਕੇ ਇੱਕ ਅਲੱਗ ਆਵਾਜ਼ ਪੈਦਾ ਕਰਦੇ ਹਨ, ਕਿਉਂਕਿ ਵਿਅੰਜਨ ਦੀ ਆਵਾਜ਼ ਵੀ ਪੂਰੀ ਨਹੀਂ ਆਉਂਦੀ ਉਹਦੇ ਵਿੱਚ, ਦੁੱਤ ਅੱਖਰ ਜਿਹੜਾ ਕਿ ਅੱਧਾ ਹੁੰਦਾ ਉਹਦੀ ਵੀ ਆਵਾਜ਼ ਪੂਰੀ ਨਹੀਂ ਆਉਂਦੀ, ਤੇ ਦੋਨਾਂ ਦੀ ਅੱਧੀ ਅੱਧੀ ਆਵਾਜ਼ ਮਿਲ ਕੇ ਅਲੱਗ ਆਵਾਜ਼ ਪੈਦਾ ਕਰਦੇ ਹਨ। ਠੀਕ ਹੈ ਜੀ। ਦੁੱਤ ਅੱਖਰਾਂ ਜਿਹੜੇ ਨੇ ਸਾਡੇ ਤਿੰਨ ਹਨ, ਹਾਹਾ, ਰਾਰਾ ਤੇ ਵਾਵਾ। ਠੀਕ ਹੈ ਜੀ, ਹਾਹਾ, ਰਾਰਾ ਤੇ ਵਾਵਾ। ਤੇ ਇਹਨਾਂ ਨੂੰ ਹੋਰ ਵੀ ਕਈ ਨਾਮਾਂ ਨਾਲ ਜਾਣਿਆ ਜਾਂਦਾ, ਜਿਵੇਂ ਤਿੰਨ ਨਾਮ ਨੇ ਇਹਨਾਂ ਦੇ। ਸੰਯੁਕਤ ਅੱਖਰ ਵੀ ਕਿਹਾ ਜਾਂਦਾ ਇਹਨਾਂ ਨੂੰ, ਪੈਰੀ ਅੱਖਰ ਵੀ ਕਿਹਾ ਜਾਂਦਾ। ਇੱਥੇ ਅਵਾਇਡ ਕਰਿਓ, ਵੈਸੇ ਬਾਈ ਮਿਸਟੇਕ ਬਿੰਦੀ ਲੱਗ ਗਈ ਪੈਰੀ ਦੇ ਵਿੱਚ। ਸੰਯੁਕਤ ਅੱਖਰ, ਪੈਰੀ ਅੱਖਰ ਤੇ ਅੱਧੇ ਅੱਖਰ, ਇਹਨਾਂ ਨੂੰ ਇਹਨਾਂ ਤਿੰਨਾਂ ਦੇ ਨਾਵਾਂ ਨਾਲ ਜਾਣਿਆ ਜਾਂਦਾ। ਕਈ ਵਾਰ ਪੁੱਛ ਲਿਆ ਜਾਂਦਾ ਹੈ ਕਿ ਅੱਧੇ ਅੱਖਰ ਦੀ ਗਿਣਤੀ ਕਿੰਨੀ ਹੈ, ਤਾਂ ਵੀ ਹੈ ਤਿੰਨ। ਸੰਯੁਕਤ ਅੱਖਰ ਕਿੰਨੇ ਹਨ, ਤਾਂ ਵੀ ਹਨ ਤਿੰਨ। ਦੁੱਤ ਅੱਖਰ ਕਿੰਨੇ ਹਨ, ਤਾਂ ਵੀ ਹਨ ਤਿੰਨ। ਠੀਕ ਹੈ ਜੀ, ਚਾਰ ਨਾਂ ਹੋ ਗਏ ਇਹਨਾਂ ਦੇ, ਦੁੱਤ ਅੱਖਰ, ਸੰਯੁਕਤ ਅੱਖਰ, ਪੈਰੀ ਅੱਖਰ ਤੇ ਅੱਧੇ ਅੱਖਰ। ਤੇ ਘਬਰਾਉਣ ਦੀ ਲੋੜ ਨਹੀਂ ਹੁੰਦੀ, ਥੋੜ੍ਹੀ ਜਿਹੀ ਸਮਝਣ ਦੀ ਗੱਲ ਹੁੰਦੀ ਆ। ਹੁਣ ਆਪਾਂ ਦੇਖਦੇ ਹਾਂ ਇਹਨਾਂ ਦੇ ਜਦੋਂ ਇਹ ਪੈਰ ਦੇ ਵਿੱਚ ਪੈਂਦੇ ਨੇ, ਇਹਨਾਂ ਦੇ ਕੀ ਚਿੰਨ੍ਹ ਬਣ ਜਾਂਦੇ ਨੇ। ਦੇਖੋ, ਰਾਰਾ, ਇਸ ਨੂੰ ਇਸ ਤਰ੍ਹਾਂ ਲਿਖਿਆ ਜਾ ਸਕਦਾ ਰਾਰੇ ਨੂੰ, ਠੀਕ ਹੈ ਜੀ। ਤੇ ਵਾਵਾ, ਵਾਵੇ ਨੂੰ ਉੱਪਰ ਲਾਈਨ ਨਹੀਂ ਵੱਜੇਗੀ, ਅੱਧਾ ਵਾਵਾ ਲਿਖਿਆ ਜਾਵੇਗਾ। ਹਾਹਾ, ਹਾਹੇ ਦੀ ਵੀ ਉੱਪਰਲੀ ਲਾਈਨ ਨਹੀਂ ਲੱਗੇਗੀ। ਠੀਕ ਹੈ ਜੀ।
ਹੁਣ ਅਸੀਂ ਪੜ੍ਹਦੇ ਹਾਂ ਹਾਹੇ ਬਾਰੇ, ਹੈ ਨਾ, ਪੈਰੀਂ ਹਾਹੇ ਬਾਰੇ। ਜਦੋਂ ਕਿਸੇ ਵਿਅੰਜਨ ਦੇ ਪੈਰ ਦੇ ਵਿੱਚ ਹਾਹਾ ਪੈ ਜਾਂਦਾ ਹੈ ਤਾਂ ਉਸ ਵਿਅੰਜਨ ਦੀ ਆਵਾਜ਼ ਤੇ ਅੱਧੇ ਹਾਹੇ ਦੀ ਆਵਾਜ਼ ਮਿਲ ਕੇ ਅਲੱਗ ਆਵਾਜ਼ ਪੈਦਾ ਕਰਦੇ ਹਨ। ਠੀਕ ਹੈ ਜੀ। ਹੁਣ ਆਪਾਂ ਦੇਖਦੇ ਹਾਂ ਕੁਝ ਸ਼ਬਦਾਂ ਤੋਂ, ਇਹਨਾਂ ਤੋਂ ਸਾਨੂੰ ਇਹਨਾਂ ਦੀ ਜਿਹੜੀ ਆਵਾਜ਼ ਹੈ ਕਲੀਅਰ ਪਤਾ ਲੱਗੇਗੀ। ਦੇਖੋ, ਪੜ੍ਹ, ਪੜ੍ਹ, ਅੱਧੇ ਹਾਹੇ ਦੀ ਆਵਾਜ਼ ਆ ਗਈ। ਜੜ, ਜੜ, ਹ, ਕੜ, ਕੜ, ਹ, ਝਟਕਾ ਜਿਹਾ ਲੱਗਦਾ ਇੱਕ ਜਦੋਂ ਤੁਸੀਂ ਪਿੱਛੇ ਹਾਹੇ ਵਾਲੀ ਬੋਲੇ। ਸਿੱਲ, ਸਿੱਲ, ਹ, ਆਹ ਦੀ ਆਵਾਜ਼ ਆਉਂਦੀ ਹੈ। ਕਿਲਾ, ਕਿਲਾ। ਰੋੜ, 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 ਹ। ਵਰ, ਵਰਹ। ਠੀਕ ਹੈ, ਇੱਕ ਵਰ, ਵਰ, ਵਰਨਾ। ਇਹਨਾਂ ਦੇ ਅਰਥ ਜਿਹੜੇ ਨੇ ਬਦਲ ਜਾਂਦੇ ਨੇ, ਜਿਵੇਂ ਤਰਾ, ਤਰ੍ਹਾਂ, ਤਰਾ, ਤਰ੍ਹਾਂ। ਦੇਖੋ, ਪੜ੍ਹ, ਪੜ੍ਹ, ਜੜ, ਜੜ੍ਹ, ਕੜ, ਕੜ, ਸਿੱਲ, ਸਿੱਲ, ਕਿਲਾ, ਕਿੱਲਾ, ਕਿਲਾ, ਰੋੜ, ਰੋੜ। ਠੀਕ ਹੈ ਜੀ। ਇਹਦੇ ਕੁਛ ਸਾਨੂੰ ਸ਼ਬਦ ਦਿੱਤੇ ਹੋਏ ਨੇ, ਦੇਖੋ, ਜਿਵੇਂ ਰੋੜ, ਰੋੜ ਕੀ ਆ? ਪੱਥਰ। ਸੜਕ ਉੱਤੇ ਬਹੁਤ ਰੋੜ ਪਏ ਹਨ। ਰੋੜ, ਰੋੜਨਾ, ਉਸਨੇ ਦੁੱਧ ਰੋੜ ਦਿੱਤਾ ਜਾਂ ਡੋਲ੍ਹ ਦਿੱਤਾ, ਆਪਾਂ ਕਹਿੰਦੇ ਹਾਂ ਨਾ ਖਰਾਬ ਹੋ ਗਿਆ ਉਹ ਚੀਜ਼ ਦਾ। ਇੱਥੇ ਫਰਕ ਪੈ ਗਿਆ ਨਾ, ਪੱਥਰ ਤੇ ਰੋੜਨਾ। ਅੱਗੇ ਵਰ, ਅਸ਼ੀਸ਼, ਗੁਰੂ ਜੀ ਨੇ ਉਸ ਨੂੰ ਲੰਬੀ ਉਮਰ ਦਾ ਵਰ ਦਿੱਤਾ। ਵਰ, ਵਰਨਾ, ਮੀਂਹ ਵਰ ਰਿਹਾ ਹੈ। ਤਰ੍ਹਾਂ, ਸਬਜ਼ੀ, ਹੈ ਨਾ, ਇਸ ਤਰ੍ਹਾਂ ਬਹੁਤ, ਇਹ ਤਰ੍ਹਾਂ ਬਹੁਤ ਸਵਾਦ ਹਨ। ਤਰ੍ਹਾਂ, ਢੰਗ, ਇਹ ਕੰਮ ਇਸ ਤਰ੍ਹਾਂ ਨਾ ਕਰੋ। ਠੀਕ ਹੈ ਜੀ, ਕਲੀਅਰ ਹੋ ਗਿਆ ਨਾ, ਆਪਣੇ ਅਰਥ ਹੀ ਬਦਲ ਜਾਂਦੇ। ਅੱਗੇ ਅਸੀਂ ਪੜ੍ਹਦੇ ਹਾਂ ਰਾਰੇ ਬਾਰੇ। ਦੇਖੋ, ਰਾਰੇ ਦਾ ਤੁਸੀਂ ਚਿੰਨ੍ਹ ਪਤਾ ਲੱਗ ਗਿਆ ਤੁਹਾਨੂੰ ਕਿ ਇਸ ਤਰ੍ਹਾਂ ਦਾ ਸਾਈਨ ਹੈ। ਹੁਣ ਜਦੋਂ ਅਸੀਂ ਇਹਨਾਂ ਨੂੰ ਅਲੱਗ ਕਰਕੇ ਪੜ੍ਹਾਂਗੇ ਤਾਂ ਬਣੂਗਾ ਪਰੋ, ਪਰੋ, ਕਿਸੇ ਚੀਜ਼ ਨੂੰ ਪਰੋਣਾ, ਹੈ ਨਾ। ਅਤੇ ਇੱਥੇ ਪ੍ਰੋ, ਪ੍ਰੋ, ਪ੍ਰੀ, ਪ੍ਰਿੰਸ, ਇੱਥੇ ਬਣਦਾ ਪ੍ਰਿੰਸੀਪਲ ਸ਼ਬਦ ਬਣਦਾ ਹੈ, ਹੈ ਨਾ, ਪ੍ਰੋਫੈਸਰ। ਹੁਣ ਇੱਥੇ ਪ੍ਰੋ ਹੁੰਦਾ ਮਤਲਬ ਕਿਸੇ ਚੀਜ਼ ਨੂੰ ਪਰੋਣਾ, ਮੋਤੀਆਂ ਨੂੰ ਪਰੋਣਾ ਜਿਵੇਂ ਇਹ ਪ੍ਰੋ, ਪ੍ਰੋ, ਪ੍ਰੀ, ਪ੍ਰੀ। ਕਰਮ, ਇਹ ਕਰਮ ਬਣ ਗਿਆ, ਇਹ ਕਰਮ ਬਣ ਗਿਆ। ਕਰਮ, ਕ੍ਰਮ।
ਹੁਣ ਪਰਗਟ, ਪ੍ਰਗਟ, ਪ੍ਰਗਟ ਬਣ ਗਿਆ ਇਹ ਪ੍ਰਗਟ, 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 ਠੀਕ ਹੈ ਜੀ। ਕਰਮ, ਪ੍ਰਗਟ, ਪ੍ਰੋ, ਪ੍ਰੀ, ਇਸ ਤਰ੍ਹਾਂ ਇਹਨਾਂ ਦੇ ਅਰਥ ਬਦਲ ਜਾਂਦੇ ਨੇ। ਆਪਾਂ ਦੇਖਦੇ ਹਾਂ ਕੁਛ ਵਾਕ। ਹੁਣ ਦੇ ਸਿਰੀ, ਸਿਰੀ ਜਾਨਵਰ ਦਾ ਸਿਰ, ਇਹ ਬੱਕਰੇ ਦੀ ਸਿਰੀ ਹੈ। ਹੁਣ ਇਹ ਕੀ ਬਣ ਗਿਆ? ਸ਼੍ਰੀ, ਸ਼੍ਰੀ ਆਦਰ ਕਰਦੇ ਆਪਾਂ, ਸ਼੍ਰੀ ਮਾਨ ਡੀ ਸੀ ਸਾਹਿਬ ਆਏ ਹਨ। ਕਰਮ, ਕੰਮ, ਚੰਗੇ ਕਰਮ ਕਰੋ। ਕ੍ਰਮ, ਲੜੀ, ਇਹ ਸ਼ਬਦ ਕ੍ਰਮ ਅਨੁਸਾਰ ਲਿਖੋ। ਇਸੇ ਤਰ੍ਹਾਂ ਵਾਵਾ, ਪੈਰੀਂ ਵਾਵਾ ਜਦੋਂ ਸੱਸੇ ਦੇ ਪੈਰ ਦੇ ਵਿੱਚ, ਤਕਰੀਬਨ ਸੱਸੇ ਦੇ ਵਿੱਚ ਹੀ ਇਸ ਦੀ ਵਰਤੋਂ ਹੁੰਦੀ ਹੈ, ਸੱਸੇ ਦੇ ਪੈਰ ਦੇ ਵਿੱਚ ਹੀ ਵਾਵਾ ਪਾਇਆ ਜਾਂਦਾ। ਹੁਣ ਦੇਖੋ, ਆਪਾਂ ਸ਼ਬਦ ਦੇਖਦੇ ਹਾਂ। ਸਵਰ, ਸਵਰ, ਸਵਰ ਬਣ ਗਿਆ ਨਾ, ਸਵਰ। ਹੁਣ ਇੱਥੇ ਕੀ ਬਣਨਾ? ਸਵਰ, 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 ਸ ਵੈ, ਸਵੈ, ਸਵੈ, ਸ ਵੈ, ਸਵੈ, ਸਵੈ, ਸਵੈ ਜੀਵਨੀ। ਇੱਥੇ ਲਿਖਾਂਗੇ ਅਸੀਂ ਸਵੈ ਜੀਵਨੀ, ਸਵੈ, ਸਵੈ, ਸਵੇ, ਸਵੈ, ਠੀਕ ਹੈ ਜੀ। ਸਵੈ ਜੀਵਨੀ, ਸਵੈ ਬਲ, ਸਵੈਮਾਨ, ਇਸ ਤਰ੍ਹਾਂ ਦੇ ਸ਼ਬਦ ਜਿਹੜੇ ਆ ਬਣਦੇ ਆ। ਸਵਰ, ਸਵੈ, ਸਵੈ ਜੀਵਨੀ। ਪਰ ਹੁਣ ਵਾਵੇ ਦੀ ਵਰਤੋਂ ਬਹੁਤ ਘੱਟ ਗਈ ਹੈ, ਠੀਕ ਹੈ ਜੀ। ਕੁਛ ਇਹਦੇ ਨਿਯਮ ਵੀ ਨੇ। ਦੇਖੋ, ਇੱਕ ਨਿਯਮ ਹੈ, ਸ਼ਬਦ ਦੇ ਵਿੱਚ ਪੈਰੀਂ ਅੱਖਰ ਅਤੇ ਲਗਾ ਮਾਤਰਾ ਦੋਵੇਂ ਹੀ ਪ੍ਰਯੋਗ ਹੋਏ ਹੋਣ, ਸ਼ਬਦ ਦੇ ਪੈਰੀਂ ਅੱਖਰ ਅਤੇ ਲਗਾ ਮਾਤਰਾ ਦੋਵੇਂ ਹੀ ਪ੍ਰਯੋਗ ਹੋਏ ਹੋਣ ਤਾਂ ਲਗਾ ਦੀ ਆਵਾਜ਼ ਪੈਰੀ ਅੱਖਰ ਨਾਲ ਜੋੜੀ ਜਾਂਦੀ ਹੈ। ਜਿਵੇਂ ਕ੍ਰਿਤੀ ਹੈ, ਕ੍ਰਿਤੀ, ਕ੍ਰਿਤੀ ਹੈ ਤਾਂ ਇਸ ਤਰ੍ਹਾਂ ਪਏਗਾ ਇਹ ਕ੍ਰਿਤੀ। ਕਿਰਿਆ, ਕਿਰਿਆ, ਕਿਰਪਾ, ਕਿਰਪਾ। ਇਸ ਤਰ੍ਹਾਂ ਇਹਨਾਂ ਦੀ ਸ਼ਬਦਾਂ ਦੀ ਵਰਤੋਂ ਕੀਤੀ ਜਾ ਸਕਦੀ ਹੈ। ਆਪਾਂ ਜੇ ਤੋੜ ਕੇ ਲਿਖਣੇ ਤਾਂ ਆਪਾਂ ਇਸ ਤਰ੍ਹਾਂ ਲਿਖ ਸਕਦੇ ਹਾਂ, ਠੀਕ ਹੈ। ਉਮੀਦ ਹੈ ਤੁਹਾਨੂੰ ਇਹ ਵੀਡੀਓ ਲਾਭਕਾਰੀ ਹੋਵੇਗੀ ਅਤੇ ਜੇ ਤੁਹਾਨੂੰ ਇਹ ਥੋੜ੍ਹੀ ਜਿਹੀ ਵੀ ਮਦਦ ਕਰਦੀ ਹੈ ਪੰਜਾਬੀ ਸਿੱਖਣ ਦੇ ਵਿੱਚ ਜਾਂ ਪੰਜਾਬੀ ਭਾਸ਼ਾ ਨੂੰ ਸਮਝਣ ਦੇ ਵਿੱਚ, ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਵੀ ਕਰਿਓ ਅਤੇ ਜਿਨ੍ਹਾਂ ਨੇ ਹਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਧੰਨਵਾਦ ਜੀ।